ਹਾਂਜੀ ਮਿੱਤਰੋ, ਜਦੋਂ ਜਹਾਜ਼ ਆਪਣਾ ਪੋਰਟ ਦੇ ਉੱਤੇ ਹੁੰਦਾ ਵਾ, ਜਦੋਂ ਆਪਣੇ ਜਹਾਜ਼ ਤੇ ਕੰਟੇਨਰ ਲੋਡ ਹੋਣ ਡਏ ਹੁੰਦੇ ਇਸ ਤਰ੍ਹਾਂ, ਤੇ ਉਦੋਂ ਆਪਣਾ ਮੇਨ ਇੱਕ ਕੰਮ ਹੁੰਦਾ ਬੜਾ ਜ਼ਰੂਰੀ, ਇਹਨਾਂ ਕੰਟੇਨਰਾਂ ਦਾ ਧਿਆਨ ਰੱਖਣਾ ਵੀ ਇਹ ਜਿਹੜੇ ਕੰਟੇਨਰ ਜਿਹੜੇ ਲੋਡ ਹੁੰਦੇ, ਸਹੀ ਤਰੀਕੇ ਨਾਲ ਲੋਡ ਹੁੰਦੇ ਕਿ ਨਹੀਂ। ਜਿੱਦਾਂ ਤੁਸੀਂ ਮੇਰੇ ਮਗਰ ਵੇਖ ਲਓ, ਕੰਟੇਨਰ ਲੋਡ ਹੋਣ ਡਿਆ ਵਾ, ਤੇ ਆਪਣੀ ਇਹ ਜ਼ਿੰਮੇਵਾਰੀ ਬਣਦੀ ਹੁੰਦੀ ਆ ਵੀ ਇਹਨਾਂ ਕੰਟੇਨਰਾਂ ਦਾ ਪੂਰਾ ਚੰਗੀ ਤਰ੍ਹਾਂ ਧਿਆਨ ਰੱਖਿਆ ਜਾਵੇ ਵੀ ਇਹ ਸਹੀ ਲੋਡ ਹੁੰਦੇ ਆ। ਲੋਡ ਹੋਣ ਤੋਂ ਬਾਅਦ ਪਹਿਲਾਂ ਤੇ ਇਹਨਾਂ ਦਾ ਇਹ ਵੇਖਣਾ ਵੀ ਇਹ ਸਾਰੇ ਲਾਈਨ ਦੇ ਵਿੱਚ ਸਹੀ ਤਰੀਕੇ ਨਾਲ ਆਪੋ ਆਪਣੀ ਜਗ੍ਹਾ ਤੇ ਬਹਿੰਦੇ ਜਾਂਦੇ ਆ, ਕਿਉਂਕਿ ਹੁਣ ਹੀ ਇਹੋ ਜਿਹਾ ਮੌਕਾ ਹੁੰਦਾ ਵਾ ਜਦੋਂ ਜਿਹੜਾ ਕੰਟੇਨਰ ਨਾ ਸਹੀ ਜਗ੍ਹਾ ਤੇ ਬੈਠਾ ਹੋਵੇ ਤੇ ਉਹਨੂੰ ਦੁਬਾਰਾ ਚੁੱਕ ਕੇ ਸਹੀ ਕੀਤਾ ਜਾ ਸਕਦਾ। ਜਦੋਂ ਇੱਕ ਵਾਰ ਜਹਾਜ਼ ਸਮੁੰਦਰ 'ਚ ਨਿਕਲ ਗਿਆ, ਫੇਰ ਇਹਦਾ ਕੋਈ ਹੱਲ ਨਹੀਂ ਹੈਗਾ। ਤੇ ਦੂਜੀ ਗੱਲ ਹੈ ਮੇਨ ਸਭ ਤੋਂ ਆਹ ਚੀਜ਼, ਇਹ ਹੁੰਦੀ ਹੈ ਇਹਦੀ ਲੈਸ਼ਿੰਗ। ਇਹ ਚੈੱਕ ਕਰਨੀ ਬੜੀ ਜ਼ਰੂਰੀ ਹੁੰਦੀ ਆ ਵੀ ਇਹ ਸਹੀ ਤਰੀਕੇ ਨਾਲ ਇਹਨਾਂ ਨੇ ਲੌਕ ਕਰ ਲਿਆ ਕੰਟੇਨਰਾਂ ਨੂੰ, ਤਾਂ ਜੋ ਜਹਾਜ਼ ਜਿਹੜਾ ਵਾ ਸਮੁੰਦਰ ਦੇ ਵਿੱਚ ਜਾਵੇ, ਜਦੋਂ ਹਿੱਲੇ ਤੇ ਇਹ ਨਾ ਹੋਵੇ ਵੀ ਇਹ ਆਪਣਾ ਕੰਟੇਨਰ ਕੋਈ ਇੱਧਰ ਉੱਧਰ ਹੋ ਜੇ ਤੇ ਫਿਰ ਕੋਈ ਨੁਕਸਾਨ ਹੋ ਜੇ। ਤਾਂ ਕਰਕੇ ਇਹ ਆਪਣਾ ਮੇਨ ਕੰਮ ਹੁੰਦਾ ਪੋਰਟ ਦੇ ਉੱਤੇ ਸਭ ਤੋਂ ਜ਼ਰੂਰੀ ਕੰਮ ਕਿ ਇਹ ਕੰਟੇਨਰ ਆਪਣੀ ਸਹੀ ਜਗ੍ਹਾ ਤੇ ਆ ਕੇ ਬਹਿੰਦੇ ਜਾਂਦੇ। ਇੱਕ ਤੇ ਇਹ ਵੇਖਣਾ, ਦੂਸਰਾ ਇਹਨਾਂ ਦੀ ਜਿਹੜੀ ਲੈਸ਼ਿੰਗ ਚੈੱਕ ਕਰਨਾ ਵੀ ਇਹ ਟਾਈਟ ਹੈ, ਪੂਰੀ ਫੁੱਲ ਟਾਈਟ ਕਰਤੀ ਸਟੀਵਡੋਰਾਂ ਨੇ। ਤੇ ਇਦਾਂ ਆਪਣਾ ਪੋਰਟ ਦੇ ਉੱਤੇ ਇਹ ਕੰਮ ਹੁੰਦਾ ਜੀ।